ਦੁਸ਼ਮਣ ਦੇਵੇ ਲਾ ਇਹ ਕੋਟ ਲੋਹੇ ਦੇ ਵਿੰਨ ਕੇ, ਕੋਟ ਲੋਹੇ ਦੇ ਵਿੰਨ ਕੇ, ਵਿੱਚ ਹਿੱਕਾ ਧੱਸਦੀ ਜਾ ਇਹ ਦੋ ਦੋ ਵਿੱਚ ਦੀ ਨਿਕਲਦੀ।
ਐਨੇ ਨੂੰ ਦਰਬਾਰ ਵਿੱਚ, ਐਨੇ ਨੂੰ ਦਰਬਾਰ ਵਿੱਚ ਇੱਕ ਸਿਦਕੀ ਪਹੁੰਚਿਆ ਉਸ ਬੇਟਾ ਸੱਚੇ ਸਾਹਿਬ
ਮੈਂ YouTube ਤੇ ਨੰਬਰ ਚੱਕ ਕੇ ਉਹਨਾਂ ਨਾਲ ਗੱਲ ਕੀਤੀ ਸੀ।
ਜੀ ਜੀ।
ਮੈਂ ਕਿਹਾ, ਉਸਤਾਦ ਜੀ, ਮੈਨੂੰ ਬੜਾ ਸ਼ੌਂਕ ਹੈ ਕਿ ਮੈਂ ਪ੍ਰਚਾਰਕ ਬਣਾ। ਤੇ ਉਸਤਾਦ ਜੀ ਨੇ ਜਦੋਂ ਕਾਲ ਚੁੱਕੀ, ਮੈਂ ਜਦੋਂ ਫਤਿਹ ਦੀ ਸਾਂਝ ਪਾਈ, ਮੈਂ ਕਿਹਾ ਉਸਤਾਦ ਜੀ ਨੂੰ ਜਦੋਂ ਫਤਿਹ ਬੁਲਾਈ ਨਾ, ਤੇ ਉਸਤਾਦ ਜੀ ਕਹਿੰਦੇ, ਮੈਨੂੰ ਧਿਆਨ ਲੱਗਾ ਕਿਸੇ ਢਾਡੀ ਨੇ ਫਤਿਹ ਬੁਲਾਈ ਹੁੰਦੀ ਹੈ।
ਆ ਰਹੇ ਨੇ ਤੇ ਮੈਂ ਤਿਆਰ ਬਰ ਤਿਆਰ ਹਾਂ। ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ, ਪਿੰਡ ਦੀ ਸੱਥ ਦੇ ਵਿੱਚ ਲਿਆਂਦਾ ਹੈ।
ਰਾਤ ਪਈ ਤਾਂ ਦੁਨੀ ਚੰਦ, ਰਾਤ ਪਈ ਤਾਂ ਦੁਨੀ ਚੰਦ, ਕਰੇ ਸਾਥੀਆਂ ਨਾਲ ਵਿਚਾਰ, ਉਹ ਕੱਲ ਹਾਥੀ ਨਾਲ ਲੜਾਵਣਾ, ਹਾਥੀ ਨਾਲ ਲੜਾਵਣਾ, ਹਾਥੀ ਦੇਵੇ ਬੰਦੇ ਨੂੰ ਮਾਰ, ਹਾਥੀ ਨਾਲ ਬੰਦੇ ਦਾ ਮੇਲ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਪਿੰਡ ਸਬਾਜਪੁਰ ਦੇ ਵਿੱਚ ਮੌਜੂਦ ਹਾਂ। ਹਲਕਾ ਖਡੂਰ ਸਾਹਿਬ ਦਾ ਪਿੰਡ ਹੈ। ਸਬਾਜਪੁਰ ਦੇ ਨਜ਼ਦੀਕ ਵਾਂ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਢਾਡੀ ਸੁਮਨਪ੍ਰੀਤ ਕੌਰ, ਉਹਨਾਂ ਦੇ ਜਥੇ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਅਤੇ ਜਾਣਦੇ ਹਾਂ ਕਿ ਕਿਵੇਂ ਛੋਟੇ ਘਰ ਤੋਂ ਉੱਠ ਕੇ ਇਸ ਭੈਣ ਨੇ ਅਤੇ ਉਸ ਦੇ ਜਥੇ ਨੇ ਵੱਡੀਆਂ ਮੱਲਾਂ ਵੀ ਮਾਰੀਆਂ ਨੇ ਤੇ ਅੱਜ ਅ, ਵੱਡੀਆਂ ਸਟੇਜਾਂ ਤੇ ਵੱਡਿਆਂ ਜਥਿਆਂ ਦੇ ਵਿੱਚ ਜਦੋਂ ਸਮਾਂ ਮਿਲਦਾ ਹੈ ਤਾਂ ਮਨ ਨੂੰ ਬੜਾ ਸਕੂਨ ਜਿਹੜਾ ਹੈ ਉਹ ਕਹਿੰਦੇ ਨੇ ਮਿਲਦਾ ਹੈ। ਤੇ ਪਰਿਵਾਰ ਦੀ ਜੇ ਗੱਲ ਕਰੀਏ ਤਾਂ ਪਰਿਵਾਰ ਵੱਲੋਂ ਵੀ ਸਪੋਰਟ ਮਿਲਦੀ ਹੈ। ਹੋਰ ਵੀ ਗੱਲਾਂ ਬਾਤਾਂ ਕਰਦੇ ਆ, ਸਾਡੇ ਨਾਲ ਬਣੇ ਨੇ। ਆਓ ਆਪਾਂ ਸਵਾਗਤ ਕਰਦੇ ਹਾਂ ਜੀ। Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਅਤੇ ਖਡੂਰ ਸਾਹਿਬ ਹਲਕੇ ਦਾ ਇਹ ਪਿੰਡ ਹੈ ਵਾਂ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਸਭ ਤੋਂ ਪਹਿਲਾਂ ਭੈਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਮੈਂ ਚਾਹਾਂਗਾ ਆਪਣੇ ਬਾਰੇ ਸਭ ਤੋਂ ਪਹਿਲਾਂ ਦੱਸਿਓ, ਇਸ ਜਥੇ ਬਾਰੇ ਦੱਸਿਓ ਸਭ ਤੋਂ ਪਹਿਲਾਂ।
ਹਾਂਜੀ ਵੀਰ ਜੀ, ਮੈਂ ਪਿੰਡ ਵਾਂ ਤੋਂ ਸੁਮਨਪ੍ਰੀਤ ਕੌਰ ਖਾਲਸਾ ਮੇਰੇ ਜਥੇ ਦਾ ਨਾਮ ਹੈ।
ਜੀ ਜੀ। ਜੀ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅ, ਇਸ ਲਾਈਨ ਵੱਲ ਜੁੜਿਆ ਅਤੇ ਕਿਹੜੀਆਂ-ਕਿਹੜੀਆਂ ਸਟੇਜਾਂ ਤੇ ਜਿਹੜਾ ਹੈ ਤੁਹਾਨੂੰ ਸਮਾਂ ਮਿਲਿਆ ਜੀ?
ਹਾਂਜੀ ਵੀਰ ਜੀ, ਮੈਨੂੰ ਅ, ਤਕਰੀਬਨ ਕੋਈ ਤਿੰਨ ਕੁ ਸਾਲ ਹੋ ਚੱਲੇ ਨੇ।
ਜੀ।
ਜਿਵੇਂ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਸਟਾਰਟ ਕੀਤਾ ਸੀ ਕੰਮ ਤੇ ਦੋ ਹਜ਼ਾਰ ਬਾਈ ਦੇ ਲਾਸਟ ਸੀਗਾ।
ਜੀ। ਜੀ।
ਹੁਣ ਅਸੀਂ ਕਾਫੀ ਦੂਰ ਤੱਕ, ਜਿਵੇਂ ਟਾਟਾ ਨਗਰ ਝਾਰਖੰਡ ਵਿੱਚ ਤੱਕ ਜਾ ਕੇ ਆਏ ਹਾਂ। ਹੋਰ ਕਾਫੀ ਮਾਝੇ 'ਚ ਵੀ ਕਾਫੀ ਸਟੇਜਾਂ ਆਪਾਂ ਕਵਰ ਕੀਤੀਆਂ ਨੇ ਜਾਂ ਬਹੁਤ ਜਗ੍ਹਾ ਤੇ ਪ੍ਰੋਗਰਾਮ ਲਾਉਣ ਨੂੰ ਮਿਲੇ ਨੇ। ਬਹੁਤ ਸਤਿਕਾਰ ਵੀ ਦਿੰਦੀ ਆ ਸੰਗਤ।
ਜੀ।
ਹਾਂਜੀ।
ਮੈਂ ਚਾਹਾਂਗਾ ਕੋਈ ਉਸ ਪ੍ਰਮਾਤਮਾ ਦੀ ਜਿਹੜੀ ਬਖਸ਼ਿਸ਼ ਹੈ ਤੁਹਾਡੇ ਜਥੇ ਤੇ, ਕੋਈ ਚੀਜ਼ ਜਿਹੜੀ ਹੈ ਸਾਡੇ ਦਰਸ਼ਕਾਂ ਦੇ ਸਾਹਮਣੇ, ਜਿੰਨੇ ਵੀ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੁਝ ਜ਼ਰੂਰ ਉਸ ਪ੍ਰਮਾਤਮਾ ਨਾਲ ਜੋੜਦੀਆਂ ਹੋਈਆਂ ਕੁਝ ਲਾਈਨਾਂ ਸਾਂਝੀਆਂ ਕੀਤੀਆਂ ਜਾਣ।
ਹਾਂਜੀ।
ਜੀ।
ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਾਡੇ ਕੋਲੋਂ ਕੁਝ ਵੀ ਲੁਕੋ ਕੇ ਨਹੀਂ ਰੱਖਿਆ।
ਜੀ।
ਪਾਤਸ਼ਾਹ ਕਹਿੰਦੇ ਸੀ, ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਅੱਗੇ।
ਆ ਬਿਜਲੀ ਨਚਾਊਂ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਹੋਈ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਬਈ ਇੱਕ ਧਾਰ ਅੱਗੇ ਬਾਈ ਤਾਰਾਂ ਨੂੰ ਰੋੜਾਂ। ਸਤਲੁਜ ਦੇ ਪਾਣੀ 'ਚ ਪਾ ਕੇ ਪਤਾਸੇ ਮੈਂ ਮੋਇਆਂ ਦੇ ਮੂੰਹ ਤੇ ਲਿਆਂਦੇ ਨੇ ਹਾਸੇ। ਤੇ ਜਿਹੜੇ ਕੰਮ ਕਲਮ ਤੋਂ ਰਹਿ ਗਏ ਅਧੂਰੇ, ਉਹ ਹੁਣ ਕਰਨੇ ਕਿਰਪਾਨ ਨਾ ਪੂਰੇ। ਮੈਂ ਕਬਰਾਂ 'ਚ ਮੁਰਦੇ ਜਗਾਉਣੇ ਆ ਸੁੱਤੇ ਉਹ ਕਿਸਕੀ ਨਚਾਊਂ। ਤੂਫਾਨਾਂ ਦੇ ਉੱਤੇ ਨਾ ਬੰਦੇ ਨੂੰ ਬੰਦਾ ਜੇਲ੍ਹਾਂ 'ਚ ਤਾੜੇ, ਮੈਂ ਘੁਰੀ ਨਾਲ ਬਦਲਾਂਗਾ ਹੌਕੇ ਤੇ ਹਾਰੇ। ਨਵੀਂ ਰਾਜ ਬਣਤਰ ਦਾ ਖਿੱਚਣਾ ਹੈ ਖਾਕਾ, ਮੈਂ ਬਣ ਕੇ ਆਇਆ ਭਾਰਤ ਦਾ ਰਾਖਾ। ਆ ਛੱਪਰਾਂ ਤੇ ਛਾਉਣੀ ਬਣਾਉਣੀ ਹੈ ਦੁਨੀਆ ਮੈਂ ਦੁਖੀਆਂ ਦੇ ਸੁੱਖ ਲਈ, ਵਸਾਉਣੀ ਹੈ ਦੁਨੀਆ ਬਈ ਸਾਰੀ ਦੁਨੀਆ ਹੋਈ ਕਹਿੰਦੇ ਪਿਆਰ ਚੋਂ ਪੈਦਾ, ਪਰ ਮੈਂ ਬੰਦੇ ਕੀਤੇ ਤਲਵਾਰ ਚੋਂ ਪੈਦਾ। ਐਸੀ ਪਰ ਪੰਛੀਆਂ ਦੇ ਖੰਭਾਂ 'ਚ ਸ਼ਕਤੀ, ਉੱਡ ਕੇ ਉਡਾ ਦੇਵੇ ਬੰਬਾਂ ਦੀ ਸ਼ਕਤੀ। ਭੁੱਖੀਆਂ ਗਟਾਰਾਂ ਕੋਲੋਂ ਬਾਜ ਤੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਾਡੇ ਕੋਲੋਂ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਸੰਗਤ ਜੀ, ਪਾਤਸ਼ਾਹ ਮਹਾਰਾਜ ਨੇ ਸਾਨੂੰ ਬੜੀਆਂ ਵਡਿਆਈਆਂ ਬਖਸ਼ਿਸ਼ ਕੀਤੀਆਂ ਨੇ, ਸਾਨੂੰ ਉਹਨਾਂ ਦੇ ਕਹਿਣਿਆਂ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ।
ਜੀ, ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਬੜੀ ਪਿਆਰੀ ਆਵਾਜ਼ ਦੇ ਵਿੱਚ ਸੰਗਤ ਨੂੰ ਜਦੋਂ ਤੁਹਾਨੂੰ ਸਮਾਂ ਮਿਲਦਾ ਤੁਸੀਂ ਸੁਣਾਉਂਦੇ ਵੀ। ਇਹ ਛੋਟੀ ਭੈਣ ਹੈ ਨਾਲ, ਉਹਨਾਂ ਬਾਰੇ ਵੀ ਜ਼ਰੂਰ ਦੱਸਿਓ ਜੀ।
ਹਾਂਜੀ ਵੀਰ ਜੀ, ਇਹਨਾਂ ਨੂੰ ਕੋਈ ਤਕਰੀਬਨ ਇਹਨਾਂ ਨੂੰ ਇੱਕ ਦੋ ਮੰਥ ਹੋਏ ਨੇ ਅਜੇ, ਦੋ ਕੁ ਮਹੀਨੇ ਹੋਏ ਆ। ਇਹ ਅਜੇ ਸਾਡੇ ਨਾਲ ਸਟੇਜਾਂ ਮਤਲਬ ਕਵਰ ਕਰ ਰਹੇ ਨੇ ਤੇ ਅੱਠ ਦਸ ਹੀ ਕਲਾਸਾਂ ਲੱਗੀਆਂ ਵਾ ਤੇ ਮਹਾਰਾਜ ਦੀ ਬੜੀ ਬਖਸ਼ਿਸ਼ ਹੈ ਬੱਚੀ ਤੇ।
ਜੀ।
ਹਾਂਜੀ, ਇਹ ਤੁਹਾਨੂੰ ਕੋਈ ਨਾ ਕੁਝ ਸੁਣਾਉਣਗੇ ਹੁਣ। ਜੀ ਹਾਂ।
ਜ਼ਰੂਰ ਜ਼ਰੂਰ ਜੀ, ਅਸੀਂ ਚਾਹਾਂਗੇ ਜ਼ਰੂਰ ਕੁਛ ਤੁਸੀਂ ਉਹਨਾਂ ਨੂੰ ਦੱਸ ਦਿਓ ਕੀ ਸੁਣਾਉਣਾ ਹੈ, ਜੋ ਤੁਸੀਂ ਅਭਿਆਸ ਵੀ ਕਰਦੇ ਹੋ ਤੇ ਸੁਣਾ ਦਿਓ।
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਵੱਲੋਂ ਹੀ ਸੁਣਾਉਣਗੇ, ਦੋ ਚਾਰ ਇਹਨਾਂ ਨੂੰ ਕਵਿਤਾ ਜਿਹੜੀਆਂ ਕੰਠ ਕਰਾਈਆਂ ਹੋਈਆਂ ਨੇ।
ਜੀ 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 ਜੀ, ਮੈਂ ਚਾਹਾਂਗਾ ਸ਼- ਹਾਂਜੀ ਸੁਣਾ ਦਿਓ ਜੀ।
ਜੀ।
ਹੱਥ ਜੋੜੇ ਹੋਰ ਜੋਈ ਦਾਤਿਆ, ਤੇਰੇ ਬਿਨ ਆਸਰਾ ਨਾ ਕੋਈ ਦਾਤਿਆ। ਹੱਥ ਜੋੜੇ ਹੋਰ ਜੋਈ ਦਾਤਿਆ, ਤੇਰੇ ਬਿਨ ਆਸਰਾ ਨਾ ਕੋਈ ਦਾਤਿਆ। ਤੇਰੇ ਸੇਵਕਾਂ ਨੇ ਤੱਕੀ ਤੇਰੀ ਓਟ ਹੈ, ਲਾਜ ਰੱਖ ਲੈਣੀ ਜੀ ਗਰੀਬ ਜਾਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਨਜ਼ਰ ਸਵੱਲੀ ਜੇ ਤੂੰ ਪਾਵੇ ਪਾਤਸ਼ਾਹ, ਗੁੰਗਿਆਂ ਤੋਂ ਅਰਥ ਕਰਾਵੇ ਪਾਤਸ਼ਾਹ। ਨਜ਼ਰ ਸਵੱਲੀ ਜੇ ਤੂੰ ਪਾਵੇ ਪਾਤਸ਼ਾਹ, ਗੁੰਗਿਆਂ ਤੋਂ ਅਰਥ ਕਰਾਵੇ ਪਾਤਸ਼ਾਹ, ਗੁੰਗਿਆਂ ਤੋਂ ਅਰਥ ਕਰਾਵੇ ਪਾਤਸ਼ਾਹ। ਗੁਣ ਵਾਲੀ ਅੱਖ ਜਿਸ ਨੂੰ ਤੂੰ ਬਖਸ਼ੀ, ਉਹੀ ਗੱਲ ਕਰੇ ਸੱਚ ਦੀ ਪਛਾਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਮਿਹਰ ਦੀ ਨਜ਼ਰ ਕਰ ਮੇਰਾ ਵਾਲਿਆ, ਤੇਰੇ ਚਰਨਾਂ 'ਚ ਖੜ ਗਿਆ ਆਣ ਕੇ। ਨਿਮਾਣ
ਬਹੁਤ ਪਿਆਰੀ ਆਵਾਜ਼ ਵੀ ਹੈ, ਬਹੁਤ ਪਿਆਰਾ ਅੰਦਾਜ਼ ਵੀ ਹੈ। ਮੈਂ ਦੱਸਣਾ ਚਾਹਾਂਗਾ, ਹਾਲੇ ਜਥੇ ਦੇ ਸਾਥੀ ਪੂਰੇ ਨਹੀਂ ਹੈ, ਲੇਕਿਨ ਫਿਰ ਵੀ ਮੈਂ ਦੱਸ ਦੇਣਾ ਚਾਹੁੰਦਾ ਕਿ ਦੋਸਤੋ, ਇੱਕ ਪਿੰਡ ਦੇ ਵਿੱਚੋਂ ਉੱਠ ਕੇ ਇੱਕ ਮੁਕਾਮ ਤੱਕ ਪਹੁੰਚਣਾ ਇਹ ਬਹੁਤ ਵੱਡੀ ਗੱਲ ਹੈ। ਮੈਂ ਚਾਹਾਂਗਾ ਕੋਈ ਕੌਮ ਦੇ ਮਹਾਨ ਜਰਨੈਲ ਬਾਰੇ ਕੁਝ ਜ਼ਰੂਰ ਜਿਹੜਾ ਵਾ ਉਹ ਸਾਡੇ ਦਰਸ਼ਕਾਂ ਨੂੰ ਸੁਣਾਇਆ ਜਾਵੇ।
ਹਾਂਜੀ ਵੀਰ ਜੀ, ਜਿਵੇਂ ਸਾਡੇ ਸਿੱਖ ਇਤਿਹਾਸ ਵਿੱਚ ਬਹੁਤ ਵੱਡੇ ਵੱਡੇ ਜਰਨੈਲ ਹੋਏ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸੇਧ ਦਿੱਤੀ ਆ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਆ।
ਜੀ ਜੀ ਜੀ।
ਜੇ ਆਪਾਂ ਗੱਲ ਕਰੀਏ ਤੇ ਭਾਈ ਤਾਰੂ ਸਿੰਘ ਜੀ ਪਿੰਡ ਪੁੱਲਿਆਂ ਵਾਲੇ।
ਜੀ।
ਭਾਈ ਤਾਰੂ ਸਿੰਘ ਜੀ ਜਦੋਂ ਕਹਿੰਦੇ ਪੱਟੀ ਸ਼ਹਿਰ ਦੀ ਕੰਨਿਆ ਛੁਡਾ ਕੇ ਲਿਆਂਦੀ ਸੀ ਇਹਨਾਂ ਨੇ ਜਾਫਰ ਬੇਗ ਉਹਨਾਂ ਤੋਂ।
ਜੀ।
ਜਦੋਂ ਕਹਿੰਦੇ ਕੰਨਿਆ ਛੁਡਾ ਕੇ ਲਿਆਏ ਨਾ, ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸਰਕਾਰ ਵੱਲੋਂ।
ਜੀ।
ਜਦੋਂ ਪਿੰਡ ਦੀ ਸੱਥ ਵਿੱਚ ਲਿਆਂਦਾ ਗਿਆ ਤੇ ਪਿੰਡ ਦੀ ਸੱਥ ਵਿੱਚ ਇਹਨਾਂ ਦੀ ਇੱਕ ਮਾਤਾ ਜੀ ਨੂੰ ਤੇ ਭੈਣ ਨੂੰ ਕੋਲ ਬੁਲਾਇਆ।
ਜੀ।
ਜਦੋਂ ਕਹਿੰਦੇ ਗ੍ਰਿਫਤਾਰ ਕੀਤੇ ਹੋਏ ਤਾਰੂ ਸਿੰਘ ਜੀ ਖੜੇ ਸੀ ਤੇ ਮਾਤਾ ਤੇ ਭੈਣ ਕੋਲ ਆਏ।
ਜੀ।
ਜਦੋਂ ਭੈਣ ਨੇ ਆਣ ਕੇ ਤੱਕਿਆ ਤੇ ਭੈਣ ਦੀਆਂ ਅੱਖੀਆਂ ਵਿੱਚ ਵੈਰਾਗ ਸੀ।
ਜੀ।
ਕਹਿੰਦੀ ਵੀਰਾ, ਆਂਦੀ ਅੱਜ ਸਾਨੂੰ ਬੜਾ ਮਾਣ, ਸਾਨੂੰ ਪ੍ਰਾਊਡ ਫੀਲ ਹੋ ਰਿਹਾ ਵਾ। ਕਹਿੰਦੀ ਇਹ ਖੁਸ਼ੀ ਦੇ ਆਂਸੂ ਆ ਕਿ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਵਾ ਕਿ ਅੱਜ ਸਾਡਾ ਭਰਾ ਜਿਹੜਾ ਵਾ ਉਹ ਇੱਕ ਸਿੱਖ ਕੌਮ ਦੇ ਲੇਖੇ ਲੱਗ ਰਿਹਾ ਵਾ।
ਜੀ। ਜੀ।
ਕਹਿੰਦੀ ਤੁਹਾਡੇ ਤੇ ਬੜੇ ਤਸੀਹੇ ਦੇਣਗੇ ਉਹ, ਬੜੇ ਲਾਲਚ ਦੇਣਗੇ, ਪਰ ਘਬਰਾਉਣਾ ਨਹੀਂ ਉੱਥੇ।
ਜੀ।
ਵੇਖੋ, ਇੱਕ ਭੈਣ ਆਪਣੇ ਵੀਰ ਨੂੰ ਨਸੀਹਤ ਦਿੰਦੀ ਹੈ। ਜਦੋਂ ਮਾਂ ਨੇ ਆਪਣੇ ਪੁੱਤ ਨੂੰ ਤੱਕਿਆ, ਮਾਂ ਕਹਿਣ ਲੱਗੀ, ਪੁੱਤਰਾ, ਮੈਨੂੰ ਭਾਵੇਂ ਕੱਲ ਨੂੰ ਮਾਂ ਆਖਣ ਵਾਲਾ ਕੋਈ ਨਾ ਹੋਵੇ, ਪਰ ਮੈਂ ਇਹ ਨਾ ਸੁਣਨਾ ਚਾਹਾਂ ਕਿ ਤਾਰੂ ਸਿੰਘ ਸਿੱਖੀ ਨੂੰ, ਕੌਮ ਨੂੰ ਦਾਗ ਲਾ ਕੇ ਚਲਾ ਗਿਆ।
ਜੀ।
ਦੇਖੋ ਮਾਂ ਦੀ ਮਮਤਾ ਕਿੰਨੀ, ਕਿਉਂਕਿ ਹੁਣ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਕਿਤੇ ਕੰਡਾ ਤੱਕ ਵੱਜ ਜਾਵੇ ਨਾ ਤੇ ਮਾਂ ਦੀਆਂ ਤਾਹਾਂ ਨਿਕਲ ਜਾਂਦੀਆਂ।
ਜੀ।
ਉਹ ਮਾਂ ਇਕਲੌਤੇ ਪੁੱਤ ਨੂੰ ਕਹਿ ਰਹੀ ਹੈ ਕਿ ਤੂੰ ਸ਼ਹੀਦ ਹੋਣ ਵਾਸਤੇ ਚਲਾ ਜਾ, ਕਿਉਂਕਿ ਉਹਨਾਂ ਨੂੰ ਪਤਾ ਸਰਕਾਰ ਨੇ ਜ਼ਬਤ ਕਰ ਲਿਆ, ਗ੍ਰਿਫਤਾਰ ਕਰ ਲਿਆ ਵਾ, ਉਹਨੇ ਵਾਪਸ ਨਹੀਂ ਆਉਣਾ।
ਜੀ।
ਫਿਰ ਵੀ ਮਾਂ ਦੇ ਵਿੱਚ ਵੇਖੋ ਕਿੱਡਾ ਵੱਡਾ ਹੌਸਲਾ ਸੀ। ਤੇ ਜੇ ਅੱਜ ਦੇ ਨੌਜਵਾਨਾਂ ਦੀ ਗੱਲ ਕਰੀਏ ਤੇ ਜਦੋਂ ਭਾਈ ਤਾਰੂ ਸਿੰਘ ਨੂੰ ਕਹਿੰਦੇ ਗ੍ਰਿਫਤਾਰ ਕਰਕੇ ਤੇ ਜ਼ਕਰੀਆ ਖਾਨ ਦੇ ਸਾਹਮਣੇ ਲਿਆਂਦਾ ਗਿਆ ਸੀ, ਉਹਨੇ ਇੱਕ ਸਵਾਲ ਕੀਤਾ ਸੀ, ਕਹਿੰਦਾ ਕਾਹਦਾ ਮਾਣ ਕਰਦਾ ਹੈ ਤਾਰੂ ਸਿੰਘ? ਤਾਰੂ ਸਿੰਘ ਕਹਿੰਦਾ ਮੈਂ ਸਿੱਖੀ ਦਾ ਮਾਣ ਕਰਦਾ ਹਾਂ। ਤੇ ਜ਼ਕਰੀਆ ਖਾਨ ਕਹਿੰਦਾ ਸੀ ਵੀ ਇਹਦੇ ਕੇਸ ਹੀ ਕਤਲ ਕਰ ਦਿਓ, ਇਹਨੂੰ ਬੜਾ ਸਿੱਖੀ ਦਾ ਮਾਣ ਹੈ। ਕਹਿੰਦਾ ਇਹਦੀ ਸਿੱਖੀ ਹੀ ਖਤਮ ਕਰ ਦਿਓ। ਭਾਈ ਤਾਰੂ ਸਿੰਘ ਜੀ ਕਹਿੰਦੇ ਸੀ, ਜ- ਜਦੋਂ ਜਲਾਦ ਕੋਲ ਆਇਆ ਸੀ ਨਾ, ਭਾਈ ਤਾਰੂ ਸਿੰਘ ਜੀ ਕਹਿੰਦੇ ਸੀ ਮੇਰੇ ਕੇਸਾਂ ਨੂੰ ਹੱਥ ਤੱਕ ਨਹੀਂ ਲਾਉਣਾ, ਮੇਰਾ ਖੋਪਰ ਉਤਾਰ ਦਿਓ ਚਾਹੇ।
ਜੀ ਜੀ।
ਤੇ ਖੋਪਰ ਸਣੇ ਹੀ ਉਹਨਾਂ ਨੇ ਆਪਣੇ ਜਿਹੜੇ ਕੇਸ ਕਤ- ਜਿਹੜੇ ਸੀ ਉਹਨਾਂ ਦੇ ਕਤਲ ਕੀਤੇ ਗਏ।
ਜੀ।
ਮਤਲਬ ਕੇਸ ਨਹੀਂ ਕਤਲ ਕਰਨ ਦਿੱਤੇ, ਉਹਨਾਂ ਨੇ ਖੋਪਰ ਹੀ ਲਹਾ ਦਿੱਤਾ ਸੀ।
ਜੀ।
ਤੇ ਅੱਜ ਸਾਡੇ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਜਾ ਜਾ ਕੇ ਨਾਈਆਂ ਦੇ ਸਾਹਮਣੇ ਬੈਠ ਕੇ ਤੇ ਕੇਸ ਕਤਲ ਕਰਵਾਈ ਜਾ ਰਿਹਾ, ਕਿਉਂਕਿ ਅਸੀਂ ਗੁਰੂ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜ ਜੋ ਤੁਸੀਂ ਦੱਸਿਆ ਸੀ ਉਹਦੇ ਉਹ ਅਸੀਂ ਉਹ ਮੰਨਦੇ ਨਹੀਂ, ਉਲਟ ਚੱਲਦੇ ਹਾਂ ਤੁਹਾਡੇ ਤੋਂ।
ਜੀ।
ਕਿਉਂਕਿ ਪਾਤਸ਼ਾਹ ਨੇ ਸਾਡੇ ਲਈ ਆਪਣੇ ਫਰਜ਼ੰਦ ਸ਼ਹੀਦ ਕਰਵਾ ਦਿੱਤੇ ਨੇ, ਕਿੰਨਾ ਕੁਝ ਸਾਡੇ ਲਈ ਕੀਤਾ। ਸਾਡਾ ਫਰਜ਼ ਬਣਦਾ ਕਿ ਉਹਨਾਂ ਦੇ ਅਸੀਂ ਸਿੱਖ ਕੌਮ ਵੇ- ਵੱਲੇ ਜਦੋਂ ਸਾਡੇ ਜਿਹੜੇ ਪਰਿਵਾਰ ਨੇ, ਗੁਰਸਿੱਖ ਪਰਿਵਾਰ ਜੁੜ ਰਹੇ ਨੇ ਜਾਂ ਜੁੜਦੇ ਨੇ, ਉਹਨਾਂ ਨੂੰ ਚਾਹੀਦਾ ਬੱਚਿਆਂ ਨੂੰ ਵੀ ਅੱਗੇ ਇਸ ਲਾਈਨ ਵੱਲੇ ਜੋੜਨਾ। ਅੱਜ ਤੁਹਾਨੂੰ ਪਤਾ ਹੀ ਹੈ ਮਾਹੌਲ ਕਿਵੇਂ ਦਾ ਚੱਲ ਰਿਹਾ ਵਾ।
ਜੀ ਜੀ।
ਹਾਂਜੀ।
ਮੈਂ ਚਾਹਾਂਗਾ ਕੋਈ ਪਿਆਰੀ ਜੀ ਕਵਿਤਾ ਅੱਗੇ ਵਾਂਗ ਜਿਹੜੀ ਹੈ ਗੁਰੂ ਸਾਹਿਬ ਦੀ ਕੋਈ ਹੋਰ ਸੁਣਾ ਦਿਓ ਬੇਟਾ।
ਡੱਲਾ ਆਖਦਾ ਗੁਰਾਂ ਨੂੰ ਹੱਥ ਬੰਨ ਕੇ, ਡੱਲਾ ਆਖਦਾ ਗੁਰਾਂ ਨੂੰ ਹੱਥ ਬੰਨ ਕੇ, ਜੰਗ ਵਿੱਚ ਯਾਦ ਦਾਸ ਨੂੰ ਕਰ ਦੇ, ਕਰ ਦੇ। ਚੰਨ ਪੁੱਤ ਲਾਲ ਆਪ ਦੇ ਨਾ ਕਦੇ ਮਰਦੇ। ਗੁਰੂ ਆਖਦੇ ਜੋ ਜੋਧੇ ਸਾਡੇ, ਗੁਰੂ ਆਖਦੇ ਜੋ ਜੋਧੇ ਸਾਡੇ, ਇੱਕ ਨਾਲੋਂ ਇੱਕ ਵੱਧ ਸੀ ਸੂਰਮੇ, ਸੂਰਮੇ। ਟੋਟੇ ਕੀਤੇ ਵੈਰੀਆਂ ਦੇ ਜਿੰਨਾ ਚੂਰਮੇ, ਹੋ ਜਿੰਨਾ ਚੂਰਮੇ, ਹੋ ਜਿੰਨਾ ਚੂਰਮੇ ਹੋ।
ਕਿਆ ਬਾਤ ਹੈ ਜੀ। ਮੈਂ ਚਾਹਾਂਗਾ ਸੁਮਨਪ੍ਰੀਤ ਜੀ, ਅ, ਸ਼ੁਰੂਆਤ ਕਿਵੇਂ ਹੁੰਦੀ ਹੈ, ਤੁਹਾਡਾ ਉਸਤਾਦ ਕੌਣ ਹੈ ਜਿਨ੍ਹਾਂ ਦੇ ਕੋਲੋਂ ਤੁਸੀਂ ਸਿੱਖਦੇ ਹੋ? ਮੈਂ ਚਾਹਾਂਗਾ ਆਪਣੇ ਜਥੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ ਵੀਰੇ, ਮੇਰੇ ਉਸਤਾਦ ਗਿਆਨੀ ਬਖਸ਼ੀਸ਼ ਸਿੰਘ ਰਾਣੀਵਾਲਾ ਤੋਂ। ਜਦੋਂ ਸਾਡੀ ਉਹਨਾਂ ਨਾਲ ਪਹਿਲੀ ਮੁਲਾਕਾਤ ਹੋਈ ਸੀ, ਮੈਂ YouTube ਤੇ ਨੰਬਰ ਤੇ ਨੰਬਰ ਚੱਕ ਕੇ ਉਹਨਾਂ ਨਾਲ ਗੱਲ ਕੀਤੀ ਸੀ।
ਅੱਛਾ ਜੀ। ਜੀ ਜੀ।
ਮੈਂ ਕਿਹਾ ਉਸਤਾਦ ਜੀ ਮੈਨੂੰ ਬੜਾ ਸ਼ੌਂਕ ਹੈ ਕਿ ਮੈਂ ਪ੍ਰਚਾਰਕ ਬਣਾ। ਤੇ ਉਸਤਾਦ ਜੀ ਨੇ ਜਦੋਂ ਕਾਲ ਚੁੱਕੀ, ਮੈਂ ਜਦੋਂ ਫਤਿਹ ਦੀ ਸਾਂਝ ਪਾਈ, ਮੈਂ ਕਿਹਾ ਉਸਤਾਦ ਜੀ ਨੂੰ ਜਦੋਂ ਫਤਿਹ ਬੁਲਾਈ ਨਾ, ਤੇ ਉਸਤਾਦ ਜੀ ਕਹਿੰਦੇ ਮੈਨੂੰ ਤੇ ਐਂ ਲੱਗਾ ਕਿਸੇ ਢਾਡੀ ਨੇ ਫਤਿਹ ਬੁਲਾਈ ਹੁੰਦੀ ਹੈ ਕਿ ਬੁਲਾਰਾ ਚੰਗਾ।
ਜੀ ਜੀ
ਮੈਨੂੰ ਕਹਿੰਦੇ ਵੀ ਤੁਸੀਂ ਬਣੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਤੇ ਫਿਰ ਉਸਤਾਦ ਜੀ ਕੋਲ ਆਏ ਸਾਡੇ ਦਸ ਪੰਦਰਾਂ ਦਿਨ ਬਾਅਦ। ਉਸਤਾਦ ਜੀ ਕੋਲ ਆਏ ਤੇ ਫਿਰ ਬੁੱਕਸ ਵਗੈਰਾ ਦੇ ਕੇ ਗਿਆ। ਮੈਂ ਕਾਫੀ ਮਿਹਨਤ ਕੀਤੀ, ਮਤਲਬ ਇੱਕ ਮੰਥ ਬਾਅਦ ਮੈਂ ਜਥਾ ਜਿਹੜਾ ਚਲਾਉਣਾ ਸ਼ੁਰੂ ਕਰਤਾ ਸੀ, ਕੰਮ ਕਰਨਾ ਸਟੇਜਾਂ ਤੇ।
ਜੀ।
ਜੇ ਗੱਲ ਕਰੀਏ ਹੁਣ ਦੀ, ਤੇ ਹੁਣ ਮੇਰੇ ਉਸਤਾਦ ਗਿਆਨੀ ਕਰਮਜੀਤ ਸਿੰਘ ਜੀ ਮਾਨ, ਜਿਨ੍ਹਾਂ ਤੋਂ ਇਹ ਬੱਚੀ ਵੀ ਸਿੱਖ ਰਹੀ ਆ ਤੇ ਮੇਰੇ ਤੋਂ ਵੱਡੇ ਸਿਸਟਰ ਵੀ ਸਰੰਗੀ ਸਿੱਖ ਰਹੇ ਆ।
ਜੀ ਜੀ ਜੀ।
ਉਹਨਾਂ ਦੇ ਵੇਖੋ ਕਿੰਨਾ ਵੱਡਾ ਯੋਗਦਾਨ ਹੈ ਕਿ ਉਹ ਸਾਰੇ ਬੱਚਿਆਂ ਨੂੰ ਬੜਾ ਵਧੀਆ ਪ੍ਰੇਮ ਦੇ ਨਾਲ ਕੋਲ ਰੱਖ ਕੇ ਬੜੇ ਵਧੀਆ ਤਰੀਕੇ ਦੇ ਨਾਲ ਸਿਖਾਉਂਦੇ ਆ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਫੀਸ ਨਹੀਂ ਦੇ ਸਕਦੇ, ਉਹਨਾਂ ਨੂੰ ਬਿਨਾਂ ਫੀਸ ਤੋਂ ਉਹ ਸਿਖਾ ਰਹੇ ਆ।
ਜੀ। ਜੀ।
ਘਰੇ ਪ੍ਰਸ਼ਾਦਾ ਪਾਣੀ, ਜਲ ਪਾਣੀ ਵੀ ਛਕਾਉਂਦੇ ਆ। ਉਹਨਾਂ ਨੇ ਬਹੁਤ ਹੀ ਜ਼ਿਆਦਾ ਬੱਚੇ ਇੱਥੇ ਜਿਹੜੇ ਮਾਝੇ ਦੇ ਵਿੱਚ ਜਿੰਨੇ ਵੀ ਸਰੰਗੀ ਮਾਸਟਰ ਨੇ ਜਾਂ ਢੱਡ ਤੇ ਕੰਮ ਕਰ ਰਹੇ ਨੇ, ਸਾਰੇ ਉਹਨਾਂ ਤੋਂ ਹੀ ਸਿੱਖੇ ਹੋਏ ਨੇ, ਉਹਨਾਂ ਦੇ ਸ਼ਾਗਿਰਦ ਨੇ। ਹੁਣ ਅੱਜ ਕੱਲ੍ਹ ਜਿਹੜੇ ਬੱਚੇ ਬਾਹਰ ਉਹਨਾਂ ਦੇ ਸਿੱਖੇ ਹੋਏ ਬਾਹਰ ਵੀ ਮੱਲਾਂ ਮਾਰੀ ਬੈਠੇ ਨੇ ਬਾਹਰਲੇ ਦੇਸ਼ਾਂ ਵਿੱਚ, ਤੇ ਉਸਤਾਦ ਤਕਰੀਬਨ ਅਠਾਰਾਂ ਕੰਟਰੀਆਂ ਘੁੰਮ ਚੁੱਕੇ ਨੇ ਅੱਜ ਤੱਕ।
ਕਿਆ ਬਾਤ।
ਤੇ ਸਾਨੂੰ ਬੜਾ ਮਾਣ ਹੁੰਦਾ ਵਾ ਕਿ ਅਸੀਂ ਇੰਨੇ ਵੱਡੇ ਉਸਤਾਦਾਂ ਦੇ ਸ਼ਾਗਿਰਦ ਨੇ। ਤੇ ਬਾਕੀ ਮਤਲਬ ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਘਰੇ ਪ੍ਰੋਬਲਮ ਤਾਂ ਤੁਸੀਂ ਦੇਖ ਕੇ ਆਏ ਹੋ।
ਜੀ।
ਫਾਦਰ ਸਾਹਿਬ ਨੂੰ ਅੱਜ ਤੋਂ ਤਕਰੀਬਨ ਨੌ ਸਾਲ ਹੋ ਗਏ ਆ, ਦਿਖਾਈ ਨਹੀਂ ਦਿੰਦਾ ਬਿਲਕੁਲ ਵੀ। ਤੇ ਜਦੋਂ ਅਸੀਂ ਇਸ ਲਾਈਨ 'ਚ ਪੈਣਾ ਸੀ ਤੇ ਵੀਰੇ ਨੇ ਕਹਿਣਾ ਵੀ ਬਾਊ ਕੋਈ ਕੋਰਸ ਵਗੈਰਾ ਕਰਨਾ ਹੈ ਤੇ ਪੈਸੇ ਦੀ ਬੜੀ ਜ਼ਰੂਰਤ ਆ, ਤੇ ਤੁਸੀਂ ਛੱਡੋ ਖਹਿੜਾ। ਫਿਰ ਮੈਂ ਕਿਹਾ ਵੀਰ ਜੀ ਪਲੱਸ ਟੂ ਕਰਾਈ ਹੋਈ ਆ, ਕੁਛ ਨਾ ਕੁਛ ਤੇ ਅਸੀਂ ਕਰਨਾ। ਫਿਰ ਬਾਅਦ ਵਿੱਚ ਚਲੋ ਸਬੱਬ ਬਣਿਆ ਵੀ ਮਹਾਰਾਜ ਨਾਲ ਜੁੜ ਗਏ ਸਾਡੇ ਬਹੁਤ ਸਤਿਕਾਰਯੋਗ ਵੀਰ ਗੁਰਪ੍ਰਤਾਪ ਸਿੰਘ ਜੀ ਸੁੱਗਾ, ਇੱਥੇ ਉਹਨਾਂ ਦੀ ਮੈਰਿਜ ਹੋਈ ਆ, ਇੱਥੇ ਵਿਆਹੇ ਨੇ ਉਹ।
ਜੀ।
ਤੇ ਉਹ ਮੇਰੀ ਫਰੈਂਡ ਦੇ ਨਾਲ, ਮੇਰੀ ਜਿਹੜੀ ਦੋਸਤ ਸੀਗੀ ਕੁੜੀ, ਉਹਦੇ ਨਾਲ ਵਿਆਹੇ ਸੀ। ਤੇ ਉਹ ਜਦੋਂ ਇੱਥੇ ਆਉਣਾ ਜਾਣਾ ਉਹਨਾਂ ਨੇ ਮੈਨੂੰ, ਮੈਂ ਉਹਨਾਂ ਦੇ ਕੋਲ ਆਉਣਾ ਤੇ ਮੈਂ ਜਦੋਂ ਭਾਈ ਨੂੰ ਮਿਲਣਾ, ਮੈਂ ਕਹਿਣਾ ਭਾਜੀ ਮੈਨੂੰ ਬੜਾ ਸ਼ੌਂਕ ਹੈ ਕਿ ਮੈਂ ਪ੍ਰਚਾਰਕ ਬਣਾ।
ਉਹ ਉਹਨਾਂ ਕਹਿਣਾ ਚਲੋ ਕੋਈ ਨਹੀਂ ਭੈਣ ਜੀ, ਬਣੋ ਤੁਸੀਂ, ਹੈ ਨਾ, ਮਿਹਨਤ ਕਰੋ। ਫਿਰ ਮੈਨੂੰ ਬੜਾ ਸ਼ੌਂਕ ਪੈਦਾ ਹੋਇਆ, ਜਾਂ ਦਲੇਰ ਭੈਣ ਨੂੰ ਵੇਖਣਾ ਜਾਂ ਹੋਰ ਢਾਡੀਆਂ ਨੂੰ ਵੇਖਣਾ ਸਟੇਜਾਂ 'ਤੇ, ਬੜਾ ਸ਼ੌਂਕ ਹੁੰਦਾ ਸੀ ਕਿ ਕਦੇ ਸਟੇ ਸਟੇਜਾਂ ਸੰਭਾਲੀਏ, ਅਤੇ ਉਹਨੂੰ ਪ੍ਰਾਊਡ ਹੁੰਦਾ ਵਾ ਕਿ ਅੱਜ ਅਸੀਂ ਉਹਨਾਂ ਸਟੇਜਾਂ 'ਤੇ ਕੰਮ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਹੈ। ਮੈਂ ਚਾਹਾਂਗਾ ਤੁਸੀਂ ਬਹੁਤ ਵਧੀਆ ਵਿਚਾਰ ਵੀ ਰੱਖੇ ਨੇ, ਜਿਵੇਂ ਉਹ ਤੁਹਾਡੇ ਸਿਸਟਰ ਨੇ ਉਹਨਾਂ ਨੇ ਜਿਵੇਂ ਗਾਇਆ, ਮੈਂ ਚਾਹਾਂਗਾ ਦੋਵੇਂ ਭੈਣਾਂ ਕੋਈ ਜਾਂਦੇ ਜਾਂਦੇ ਅਜਿਹੀ ਚੀਜ਼ ਸੁਣਾ ਦਿਓ ਜਿੰਨੇ ਵੀ ਦਰਸ਼ਕ ਸਾਡੇ ਨਾਲ, ਕਿ ਕੀ ਸੁਣਾਓਗੇ ਉਹ ਤੁਸੀਂ ਖੁਦ ਦੱਸਿਓ ਜੀ।
ਹਾਂਜੀ, ਹਾਂਜੀ, ਜਿਵੇਂ ਅਸੀਂ ਦੁਨੀ ਚੰਦ ਜਿਹੜਾ ਹੋਇਆ ਮਸੰਦ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਦੋਂ ਕਹਿੰਦੇ ਪਹਾੜੀ ਰਾਜੇ ਆਏ ਸੀ ਨਾ, ਰਾਜੇ ਕਹਿੰਦੇ ਸੀਗੇ ਵੀ ਗੁਰੂ ਸਾਹਿਬ ਦੇ ਨਾਲ ਜੰਗ ਕਰਨੀ ਆ।
ਜੀ ਜੀ ਜੀ, ਜੀ ਜੀ।
ਉਹਨਾਂ ਨੇ ਜਾ ਕੇ ਔਰੰਗਜ਼ੇਬ ਕੋਲ ਪਾਤਸ਼ਾਹ ਮਹਾਰਾਜ ਦੇ ਵਿਰੁੱਧ ਬੜੀਆਂ ਚੁਗਲੀਆਂ ਕੀਤੀਆਂ ਸੀ।
ਅੱਛਾ ਜੀ।
ਕਹਿੰਦੇ ਜਦੋਂ ਬੜੀਆਂ ਚੁਗਲੀਆਂ ਕਰਨ ਦੇ ਬਾਵਜੂਦ ਔਰੰਗਜ਼ੇਬ ਭੜਕ ਉੱਠਿਆ ਸੀ ਨਾ, ਉਹਨੇ ਦੀਨ ਬੇਗ ਨੂੰ ਭੇਜਿਆ ਤੇ ਦੀਨ ਬੇਗ ਨੇ ਆਣ ਕੇ ਹਮਲਾਵਰ ਹੋਇਆ ਸੀ ਆਨੰਦਗੜ੍ਹ ਦੇ ਕਿਲ੍ਹੇ ਉੱਤੇ।
ਜੀ,
ਤੇ ਉਦੋਂ ਪਾਤਸ਼ਾਹ ਮਹਾਰਾਜ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿੰਦੇ ਸਾਡੇ ਕੋਲ ਕਿਹੜਾ ਸਿੰਘਾਂ ਦਾ ਘਾਟਾ ਹੈ। ਕਹਿੰਦੇ ਪਾਤਸ਼ਾਹ ਕਹਿੰਦੇ ਕੋਈ ਨਹੀਂ, ਆਉਂਦੇ ਤੇ ਹਮਲਾਵਰ ਹੋ ਕੇ ਤੇ ਅਸੀਂ ਵੀ ਅੱਗੋਂ ਡਟ ਕੇ ਮੁਕਾਬਲਾ ਕਰਾਂਗੇ। ਹੁਣ ਕਹਿੰਦੇ ਜਦੋਂ ਦੀਨ ਬੇਗ ਨੂੰ ਹਾਰ ਦਾ ਪਾਸਾ ਦਿਖਿਆ ਨਾ, ਉਹਨੇ ਸੋਚਿਆ, ਕਹਿੰਦਾ ਵੀ ਮੈਂ ਵਾਪਸ ਚੱਲਿਆ ਵਾਂ ਮੁੜ ਕੇ। ਜਦੋਂ ਜਿਹੜੇ ਭੀਮ ਚੰਦ ਹੁਣੀ ਆ ਰਾਜੇ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ, ਕਹਿੰਦੇ ਰਾਜਾ ਜੀ, ਕਹਿੰਦੇ ਨਵਾਬ ਜੀ, ਜੇ ਤੁਸੀਂ ਸਾਨੂੰ ਛੱਡ ਕੇ ਚਲੇ ਗਏ, ਸਹੀ ਅਸੀਂ ਤਾਂ ਪਹਿਲਾਂ ਹਾਰ ਮੰਨੀ ਬੈਠੇ ਹਾਂ, ਜੇ ਤੁਸੀਂ ਵੀ ਸਾਨੂੰ ਛੱਡ ਕੇ ਚਲੇ ਗਏ ਅਸੀਂ ਬਿਲਕੁਲ ਹੌਸਲੇ ਛੱਡ ਦੇਣੇ ਆ। ਤੇ ਫਿਰ ਕਹਿੰਦੇ ਸਾਡੇ ਨਾ ਇੱਕ ਦਿਲ ਨੂੰ ਵਿਚਾਰ ਲੱਗੀ ਆ ਕਿ ਰਾਜਾ ਕੇਸਰੀ ਚੰਦ ਜਿਹੜਾ, ਕਹਿੰਦਾ ਉਹਦਾ ਇੱਕ ਹਾਥੀ ਆ ਮਸਤ, ਉਹਨੂੰ ਆਪਾਂ ਮਟਾਂ ਦੇ ਮਟ ਸ਼ਰਾਬ ਪਿਆ ਕੇ ਨਾ ਆਨੰਦਗੜ੍ਹ ਕਿਲ੍ਹੇ ਤੇ ਛੱਡ ਦਿੰਦੇ, ਹਮਲਾਵਰ ਕਰ ਦਿੰਦੇ ਆ। ਤੇ ਹਾਥੀ ਜਿਹੜਾ ਸੀ ਉਹਦਾ ਬੰਦੇ ਨਾਲ ਕੀ ਮੁਕਾਬਲਾ ਹੈ? ਹਾਥੀ ਹੁਣ ਕਹਿੰਦੇ ਫਿਰ ਉਹਨੂੰ ਹਾਥੀ ਨੂੰ, ਮਸਤ ਹਾਥੀ ਨੂੰ ਜਿਹੜਾ ਸ਼ਰਾਬ ਪਿਆ ਕੇ ਤੇ ਆਨੰਦਗੜ੍ਹ ਕਿਲ੍ਹੇ ਵੱਲ ਨੂੰ ਤੋਰਦੇ ਆ। ਜਦੋਂ ਸੂਹੀਆਂ ਨੂੰ ਖਬਰ ਲੱਗੀ, ਉਹਨਾਂ ਆਣ ਕੇ ਪਾਤਸ਼ਾਹ ਨੂੰ ਕਿਹਾ, ਕਹਿੰਦੇ ਪਾਤਸ਼ਾਹ, ਕਹਿੰਦੇ ਉਹਨਾਂ ਰਾਜਿਆਂ ਦਾ ਵਿਚਾਰ ਪਤਾ ਕੀ ਆ, ਉਹ ਮਸਤ ਹਾਥੀ ਨੂੰ ਭੇਜਣਾ ਚਾਹੁੰਦੇ ਆ, ਉਹ ਵੀ ਮਟਾਂ ਦੇ ਮੱਟ ਸ਼ਰਾਬ ਪਿਆ ਕੇ, ਕੋਈ ਹੈਗਾ ਸੂਰਮਾ ਜਿਹੜਾ ਹਾਥੀ ਦਾ ਮੁਕਾਬਲਾ ਕਰ ਲੂ? ਪਾਤਸ਼ਾਹ ਕਹਿਣ ਲੱਗੇ ਸਾਡੇ ਕੋਲ ਕਿਹੜਾ ਹਾਥੀਆਂ ਦਾ ਘਾਟਾ ਹੈ। ਸੰਗਤ ਵਿੱਚ ਬੈਠੀ ਹੋਈ ਸੰਗਤ ਵੱਲੇ ਤੱਕ ਕੇ ਪਾਤਸ਼ਾਹ ਨੇ ਦੁਨੀ ਚੰਦ ਵੱਲ ਇਸ਼ਾਰਾ ਕਰਤਾ ਸੀ। ਇਹ ਦੁਨੀ ਚੰਦ ਮਸੰਦ ਹੋਇਆ ਤੇ ਦੁਨੀ ਚੰਦ ਵੱਲ ਇਸ਼ਾਰਾ ਕਰਕੇ ਕਹਿੰਦੇ ਪਾਤਸ਼ਾਹ ਕਹਿੰਦੇ ਵੀ ਇਹ ਦੁਨੀ ਚੰਦ ਜਿਹੜਾ ਸਾਡਾ ਹਾਥੀ ਦੇ ਨਾਲ ਟੱਕਰਾ ਕਰੇਗਾ। ਕਹਿੰਦੇ ਦੁਨੀ ਚੰਦ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਮੋਟਾ ਤਾਜ਼ਾ ਸੀ, ਪਹਿਲਵਾਨਾਂ ਵਰਗਾ ਸੀ। ਕਹਿੰਦੇ ਪ੍ਰਸ਼ਾਦਾ ਪਾਣੀ ਚੰਗਾ ਛਕਦਾ ਸੀ। ਤੇ ਫਿਰ ਜਦੋਂ ਪਾਤਸ਼ਾਹ ਨੇ ਵੇਖਿਆ ਵੀ ਇਹ ਪਹਿਲਵਾਨਾਂ ਵਰਗਾ, ਤੇ ਪਾਤਸ਼ਾਹ ਨੇ ਉਹਦੇ ਗੋਚਰੇ ਜਿਹੜੀ ਇਸ ਡਿਊਟੀ ਲਾਈ ਸੀ। ਤੇ ਦੁਨੀ ਚੰਦ ਮਸੰਦ ਸਾਰੇ ਸਾਥੀਆਂ ਨੂੰ
ਧੱਕਾ ਕਰੇ ਸੱਚੀ ਸਰਕਾਰ, ਹੋ ਸ਼ਰਾਬੀ ਆਵਣਾ, ਹੋ ਸ਼ਰਾਬੀ ਆਵਣਾ, ਮੱਥੇ ਨਾਲ ਬੰਦੇ ਹਥਿਆਰ, ਆ ਦਰਵਾਜ਼ੇ ਮਾਰਨੀ, ਆ ਦਰਵਾਜ਼ੇ ਮਾਰਨੀ, ਜਾਣਾ ਟੁੱਟ ਕਿਲੇ ਦਾ ਬਾਰ, ਉਹਦੇ ਪਿੱਛੇ ਆਉਣਾ ਰਾਜਿਆ, ਪਿੱਛੇ ਆਉਣਾ ਰਾਜਿਆ, ਜਿਹੜੇ ਜੁੜੇ ਨੇ ਕਈ ਹਜ਼ਾਰ, ਆਪਾਂ ਨਸ ਕਿਲੇ ਚੋਂ ਚੱਲੀਏ, ਨਸ ਕਿਲੇ ਚੋਂ ਰਾਤੋਂ ਰਾਤ ਟੱਪ ਦਵਾਰ, ਇਹ ਤਾਂ ਮਤਾ ਪਕਾਇਆ ਗੀਦੀਆਂ, ਮਤਾ ਪਕਾਇਆ ਗੀਦੀਆਂ।
ਹਾਥੀ ਟੱਕਰ ਮਤਾ ਪਕਾਇਆ ਗੀਦੀਆਂ।
ਰਸ
ਸਟਾਪ ਕਰ, ਸਟਾਪ ਕਰ, ਸਟਾਪ।
ਰਾਤ ਪਈ ਤੇ ਦੁਨੀ ਚੰਦ, ਰਾਤ
ਰਾਤ ਪਈ ਤਾਂ ਦੁਨੀ ਚੰਦ ਕਰੇ ਸਾਥੀਆਂ ਨਾਲ ਵਿਚਾਰ, ਉਹ ਕੱਲ ਹਾਥੀ ਨਾਲ ਲੜਾਵਣਾ, ਹਾਥੀ ਨਾਲ ਲੜਾਵਣਾ, ਹਾਥੀ ਦੇਵੇ ਬੰਦੇ ਨੂੰ ਮਾਰ, ਹਾਥੀ ਨਾਲ ਬੰਦੇ ਦਾ ਮੇਲ ਕੀ, ਨਾਲ ਬੰਦੇ ਦਾ ਮੇਲ ਕੀ, ਕਰੇ ਸੱਚੀ ਸਰਕਾਰ, ਹਾਥੀ ਹੋ ਸ਼ਰਾਬੀ ਆਵਣਾ, ਹੋ ਸ਼ਰਾਬੀ ਆਵਣਾ, ਮੱਥੇ ਨਾਲ ਬੰਦੇ ਹਥਿਆਰ, ਟੱਕਰ ਆ ਦਰਵਾਜ਼ੇ ਮਾਰਨੀ, ਆ ਦਰਵਾਜ਼ੇ ਮਾਰਨੀ, ਜਾਣਾ ਟੁੱਟ ਕਿਲੇ ਦਾ ਬਾਹਰ।
ਹਾਥੀ ਹਾਥੀ ਨਾਲ ਬੰਦੇ ਤੱਕਾ ਹੋ ਜੜੇ ਜੁੜੇ ਨੇ ਕਈ ਹਜ਼ਾਰ, ਆਪਾਂ ਨਸ ਕਿਲੇ ਚੋਂ ਚੱਲੀਏ, ਨਸ ਕਿਲੇ ਚੋਂ ਚੱਲੀਏ, ਰਾਤੋਂ ਰਾਤ ਟੱਪ ਦਵਾਰੇ ਤਾਂ ਮਤਾ ਪਕਾਇਆ ਗੀਦੀਆਂ, ਮਤਾ ਪਕਾਇਆ ਗੀਦੀਆਂ ਹੋ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼। ਭੈਣੇ, ਸਮਾਂ ਦੇਣ ਦੇ ਲਈ, ਸਾਨੂੰ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਬੜੇ ਵਧੀਆ ਸੰਗਤ ਨੂੰ ਤੁਸੀਂ ਵਿਚਾਰ ਵੀ ਦੱਸੇ ਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅੰਤ ਵਿੱਚ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਹਾਂਜੀ ਵੀਰ ਜੀ, ਜਿਵੇਂ ਅਸੀਂ ਮਤਲਬ ਜਥਾ ਤਿਆਰ ਕਰਦੇ ਹਾਂ, ਮੈਂ ਕਹਿੰਦੀ ਹਾਂ ਵੀ ਵੱਧ ਤੋਂ ਵੱਧ ਜਿਵੇਂ ਨਵੇਂ ਜਥੇ ਉੱਠ ਰਹੇ ਨੇ, ਉਹਨਾਂ ਨੂੰ ਸੰਗਤ ਨੂੰ ਸਪੋਰਟ ਕਰਨਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਪਹਿਲੀ ਗੱਲ ਤੇ ਇਸ ਲਾਈਨ ਵਾਲੇ ਬੱਚਾ ਕੋਈ ਆਉਂਦਾ ਨਹੀਂ, ਤੇ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ।
ਜੀ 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 ਜੀ
ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੇ ਬੜਾ ਵੱਡਾ ਮਾਣ ਦਿੱਤਾ ਹੈ ਸੰਗਤ ਨੂੰ, ਢਾਡੀਆਂ ਨੂੰ ਬੜਾ ਵੱਡਾ ਮਾਣ ਦਿੱਤਾ ਹੈ, ਸੋਨੇ ਦੀਆਂ ਢੱਡਾਂ ਨਾਲ ਸਨਮਾਨ ਕੀਤਾ ਸੀ।
ਜੀ
ਤੇ ਅੱਜ ਅਸੀਂ ਕਹਿੰਦੇ ਹਾਂ ਵੀ ਜਿਵੇਂ ਢਾਡੀ ਜਥੇ ਬੱਚੇ ਇਸ ਲਾਈਨ ਵੱਲੇ ਆ ਰਹੇ ਨੇ ਜਾਂ ਸੰਥਿਆ ਕਰ ਰਹੇ ਨੇ, ਵੱਧ ਤੋਂ ਵੱਧ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨੂੰ ਚਾਹੀਦਾ ਵੀ ਸਿੱਖੀ ਦਾ ਪ੍ਰਚਾਰ ਵੱਧ ਤੋਂ ਵੱਧ ਹੋਵੇ, ਲੰਗਰਾਂ 'ਤੇ ਘੱਟ ਜ਼ੋਰ ਤੇ ਸਿੱਖੀ 'ਤੇ ਵੱਧ ਜ਼ੋਰ ਦੇਣਾ ਚਾਹੀਦਾ।
ਜੀ ਜੀ
ਜਿਵੇਂ ਅਸੀਂ ਕਹਿੰਦੇ ਅਸ਼ਲੀਲਤਾ ਫੈਲ ਗਈ ਆ ਜੀ, ਲੋਕੀ ਨਾਚ ਡਾਂਸ ਕਰਨ ਲੱਗ ਗਏ ਆ, ਤੇ ਇਹ ਸਭ ਤੋਂ ਵੱਡਾ ਯੋਗਦਾਨ ਮਾਵਾਂ ਦਾ ਹੁੰਦਾ ਹੈ ਬੱਚਿਆਂ ਨੂੰ ਸਪੋਰਟ ਕਰਨਾ।
ਜੀ ਜੀ
ਜੇ ਮਾਂ ਚਾਹੇ ਤੇ ਬੱਚੇ ਨੂੰ ਚੋਰ ਬਣਾ ਸਕਦੀ ਹੈ, ਮਾਂ ਚਾਹੇ ਤੇ ਬੱਚੇ ਨੂੰ ਸਾਧ ਬਣਾ ਸਕਦੀ ਹੈ। ਮਾਵਾਂ ਕਰ ਸਕਦੀਆਂ ਜੋ ਵੀ ਕੁਝ ਕਰਨਾ ਹੈ। ਮਾਂ ਦੀ ਤਸੀਰ ਹੁੰਦੀ ਹੈ ਕਿ ਜੇ ਮਾਂ ਚਾਹੇ ਤਾਂ ਬੱਚੇ ਨੂੰ ਬਹੁਤ ਕੁਝ ਬਣਾ ਸਕਦੀ ਹੈ। ਤੇ ਭੈਣਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਛੋਟੇ ਹੁੰਦਿਆਂ ਹੀ ਫੋਨ ਦੇ ਆਰੇ ਨਾ ਲਾ ਦਿਆ ਕਰੋ।
ਜੀ
ਕਈ ਕਹਿੰਦੀਆਂ ਵੀ ਕੰਮ ਕਰ ਲਈਏ ਤੇ ਫੋਨ ਦੇ ਦਿਓ ਬੱਚਿਆਂ ਨੂੰ। ਬੱਚਾ ਜੋ ਕੁਝ ਵੇਂਹਦਾ ਜਾਂਦਾ, ਜੋ ਕੁਝ ਵੇਂਹਦਾ ਜਾਂਦਾ, ਵੱਡੇ ਹੋ ਕੇ ਫਿਰ ਉਹੀ ਕੁਝ ਕਰਦਾ।
ਜੀ
ਉਹਨੂੰ ਵੀ ਫਿਰ ਨਾਚ ਗਾਣੇ ਵਾਲੇ, ਹੁਣ ਤੁਸੀਂ ਵੇਖਿਆ ਹੋਊਗਾ ਛੋਟੇ ਛੋਟੇ ਬੱਚੇ ਉਹ ਨੱਚ ਨੱਚ ਰੀਲਾਂ ਪਾਈ ਜਾ ਰਹੇ ਨੇ, ਹੈ ਨਾ।
ਜੀ
ਤੇ ਸਭ ਤੋਂ ਵੱਧ ਗੱਲ ਹੈ ਕਿ ਮਾਵਾਂ ਨੂੰ ਬੇਨਤੀ ਆ ਵੀ ਸਾਰੇ ਬੱਚਿਆਂ ਨੂੰ ਛੋਟੇ ਹੁੰਦਿਆਂ ਗੁਰਸਿੱਖ ਬਣਾਇਆ ਜਾਵੇ, ਗੁਰਦੁਆਰਾ ਸਾਹਿਬ ਲੈ ਕੇ ਜਾਇਆ ਕਰਨ, ਹਰ ਕਿਸੇ ਨੂੰ ਮਤਲਬ ਬੱਚੇ ਨੂੰ ਸਿੱਖਿਆ ਦਿਆ ਕਰਨ। ਸਾਡੇ ਵੱਡ ਵੱਡ ਵਡੇਰਿਆਂ ਨੇ ਬੜੀਆਂ ਵੱਡੀਆਂ ਤੇਗਾਂ ਮਾਰੀਆਂ, ਉਹਨਾਂ ਬਾਰੇ ਦੱਸਿਆ ਜਾਵੇ, ਜਾਣਕਾਰੀ ਦਿੱਤੀ ਜਾਵੇ।
ਜੀ
ਤੇ ਦਾਸ ਬੀਬੀ ਸੁਮਨਪ੍ਰੀਤ ਕੌਰ ਖਾਲਸਾ, ਜੇ ਜਥੇ ਨਾਲ ਸੰਪਰਕ ਕਰਨਾ, ਮੇਰਾ ਜਥਾ ਸੁਰ ਸਿੰਘ ਤੋਂ ਆ, ਮੇਰੇ ਸਾਥੀ ਬੀਬੀ ਸਿਮਰਜੀਤ ਕੌਰ, ਬੀਬੀ ਪਵਨਦੀਪ ਕੌਰ, ਸਰੰਗੀ ਮਾਸਟਰ ਵੀਰ ਹਰਪ੍ਰੀਤ ਸਿੰਘ, ਤੇ ਸਾਡਾ ਜਥਾ ਮਤਲਬ ਬਹੁਤ ਦੂਰ ਤੱਕ, ਜਿਵੇਂ ਦੱਸਿਆ ਟਾਟਾ ਨਗਰ ਤੱਕ ਜਾ ਕੇ ਆਏ ਹਾਂ।
ਜੇ ਸਾਡੇ ਨਾਲ ਤੁਸੀਂ ਸੰਪਰਕ ਕਰਨਾ ਹੋਵੇ ਤੇ ਮੇਰਾ ਨੰਬਰ ਆ ਉਨਾਸੀ ਸੱਤ ਅਠੱਤੀ ਤਿਰਾਨਵੇਂ ਛੇ ਗਿਆਰਾਂ, ਉਨਾਸੀ ਸੱਤ ਅਠੱਤੀ ਤਿਰਾਨਵੇਂ ਛੇ ਗਿਆਰਾਂ।
ਇੱਕ ਵਾਰ ਫਿਰ ਬੋਲ ਦਿਓ।
ਇਹ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਜਥੇ ਨੂੰ ਬੁਲਾ ਸਕਦੇ ਹੋ। ਦਾਸ ਤੁਹਾਡੇ ਚਰਨਾਂ 'ਚ ਹਾਜ਼ਰ ਨੇ।
ਬਹੁਤ ਬਹੁਤ ਧੰਨਵਾਦ, ਧੰਨਵਾਦ,
ਤੇ ਆਪ ਜੀ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਦੇ ਲਈ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ। ਅ, ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn.